ਇਹ ਤਾਂ ਹਮੇਸ਼ਾ ਹੀ ਰਹਿੰਦਾ ਹੈ।
ਨਹੀਂ, ਤੁਹਾਨੂੰ ਲੱਗਦਾ ਰਹਿੰਦਾ ਤਾਂ ਹੈਗਾ, ਇੱਕ ਤਾਂ ਜਨਰਲ ਸਟੇਟਮੈਂਟ ਆ ਵੈਸੇ।
ਤੁਸੀਂ ਕਦੇ ਵੀ ਇਲੈਕਸ਼ਨ ਲੜੋ, ਮੈਂ 1.75 ਲੱਖ ਵੋਟਾਂ ਤੇ ਜਿੱਤਿਆ, ਤਾਂ ਮੈਨੂੰ ਅੱਜ ਵੀ ਲੱਗਦਾ ਕਿ ਜੇ ਮੈਂ ਇਹ ਗੱਲਾਂ ਵੀ ਕਰ ਲੈਂਦਾ ਤਾਂ ਮੈਂ ਹੋਰ ਸ਼ਾਇਦ ਜਿੱਤਦਾ। ਐਲਾਨੇ ਗਏ ਸਾਡੇ ਉਮੀਦਵਾਰ ਸ਼੍ਰੀਮਤੀ ਸੁਰਿੰਦਰ ਕੌਰ ਜੀ ਨੇ ਅੱਜ ਕਾਗਜ਼ ਦਾਖਲ ਕੀਤੇ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਤੇ ਮੈਂ ਕਾਂਗਰਸ ਹਾਈ ਕਮਾਂਡ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਬਹੁਤ ਹੀ ਨੇਕ, ਸੂਝਵਾਨ ਗਰਾਸ ਰੂਟ ਵਰਕਰ, ਇੱਕ ਮਹਿਲਾ ਉਮੀਦਵਾਰ ਨੂੰ ਐਲਾਨਿਆ ਤੇ ਸਾਨੂੰ ਇਹਨਾਂ ਦੇ ਉਮੀਦਵਾਰ ਬਣਨ ਦੇ ਨਾਲ ਬੜਾ ਬਲ ਮਿਲਿਆ, ਕਿਉਂਕਿ ਇੱਥੇ ਡਿਮਾਂਡ ਸੀ ਕਿ ਮਹਿਲਾ ਉਮੀਦਵਾਰ ਤੁਸੀਂ ਕਦੇ ਨਹੀਂ ਦਿੰਦੇ, ਮਹਿਲਾ ਉਮੀਦਵਾਰ ਦਿਓ। ਤੇ ਨਾਲ ਨਾਲ ਕਾਂਗਰਸ ਦੇ ਵਰਕਰ ਨੂੰ ਇਹ ਸੀ ਕਿ ਸਾਡੇ ਵਿੱਚੋਂ ਦਿਓ, ਤੁਸੀਂ ਹਮੇਸ਼ਾ ਵੱਡੇ ਲੀਡਰ ਬਾਹਰੋਂ ਲਿਆ ਕੇ ਜਾਂ ਵੱਡੇ ਲੀਡਰ ਦਿੰਦੇ। ਸੋ ਅੱਜ ਪਰਿਵਾਰਵਾਦ ਵੀ ਨਹੀਂ ਰੱਖਿਆ ਪਾਰਟੀ ਨੇ ਤੇ ਇੱਕ ਮਹਿਲਾ ਨੂੰ ਵੀ ਉਮੀਦਵਾਰ ਬਣਾਇਆ। ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਕਾਗਜ਼ ਭਰੇ ਹੈ। ਮੈਂ ਬੀਬੀ ਸੁਰਿੰਦਰ ਕੌਰ ਜੀ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ 20 ਦਿਨਾਂ ਦੇ ਵਿੱਚ ਲੋਕਾਂ ਕੋਲ ਜਾਵਾਂਗੇ, ਵੋਟਾਂ ਮੰਗਾਂਗੇ ਤੇ ਵੱਡੇ ਪੱਧਰ ਤੇ ਮੈਨੂੰ ਯਕੀਨ ਹੈ ਕਿ ਕਾਂਗਰਸ ਪਾਰਟੀ ਦੀ ਜਿੱਤ ਹੋਏਗੀ।
ਸਰ, ਗੱਲ ਕਰੀਏ ਕਿਹੜੇ ਮੁੱਦੇ ਲੈ ਕੇ ਜਾ ਰਹੇ ਜੀ?
ਚੰਨੀ ਜੀ, ਜਿਹੜਾ ਇਹ ਪਾਰਲੀਮੈਂਟ ਦੇ ਰਿਜ਼ਲਟਸ ਨੇ, ਇਹਦੇ ਵਿੱਚ ਕਾਂਗਰਸ ਦੇ ਵਿੱਚ ਆਵਾਜ਼ਾਂ ਆ ਰਹੀਆਂ ਨੇ ਕਿ ਇੰਟਰੋਸਪੈਕਸ਼ਨ ਹੋਣੀ ਚਾਹੀਦੀ ਆ, ਫੇਅਰ ਐਨਾਲਿਸਿਸ ਹੋਵੇ ਇੱਕ ਰਿਜ਼ਲਟਸ ਦਾ, ਕਿ ਐਸ ਕੰਪੇਅਰ ਟੂ 2019 14% ਸ਼ੇਅਰ ਡਿੱਗਿਆ ਜਾਂ as compare to assembly election just 3% increase ਹੋਈ ਹੈ, ਵਿਚ is not enough, ਤੇ ਮਾਲਵਾ ਆਲਮੋਸਟ ਕਲੀਨ ਹੋ ਗਿਆ। ਉਹਦੇ ਜਵਾਬ ਚ ਵੜਿੰਗ ਸਾਹਿਬ ਨੇ ਜਵਾਬ ਦਿੱਤਾ, ਤੁਹਾਡਾ ਕੀ ਇਹਦੇ ਤੇ ਟੇਕ ਹੈ?
ਦੇਖੋ, ਮੈਂ ਇਹ ਕਹਿਣਾ ਕਿ ਪਾਰਟੀਆਂ ਇੰਟਰੋਸਪੈਕਸ਼ਨ ਹਮੇਸ਼ਾ ਕਰਦੀਆਂ ਰਹਿੰਦੀਆਂ। ਜੇ ਜਿੱਤਿਆ ਹੋਵੇ ਤਾਂ ਵੀ ਕਰਨੀ ਹੁੰਦੀ ਹੈ, ਜੇ ਹਾਰਿਆ ਹੋਵੇ ਤਾਂ ਵੀ ਕਰਨੀ ਹੁੰਦੀ ਹੈ। ਜੋ ਹਾਲਾਤਾਂ ਦੇ ਮੱਦੇਨਜ਼ਰ ਜਿਸ ਤਰੀਕੇ ਦੇ ਨਾਲ ਸਾਨੂੰ ਵੋਟ ਪਈ ਹੈ ਜਾਂ ਜਿੰਨੇ ਸਾਡੀਆਂ ਸੀਟਾਂ ਜਿੱਤੀਆਂ, ਉਸ ਦੇ ਨਾਲ ਕੋਈ ਹਰਜ ਨਹੀਂ ਹੈ ਜੇ ਉਸ ਨੂੰ ਹੋਰ ਘੋਖਿਆ ਜਾਵੇ ਕਿ ਕਿਆ ਕਿਆ ਕਿੱਥੇ ਕਮੀਆਂ ਰਹੀਆਂ ਤੇ ਕਿੱਥੇ ਸਾਨੂੰ ਸਟਰੈਂਥ ਮਿਲੀ ਹੈ। ਇਹ ਦੇਖ ਲੈਣ 'ਚ ਕੋਈ ਹਰਜ ਨਹੀਂ ਹੈ, ਪਾਰਟੀ ਨੂੰ ਦੇਖ ਲੈਣਾ ਚਾਹੀਦਾ।
ਤੁਹਾਨੂੰ ਲੱਗਦਾ ਕਿ party could have gained more?
ਇਹ ਤਾਂ ਹਮੇਸ਼ਾ ਹੀ ਰਹਿੰਦਾ ਹੈ।
ਨਹੀਂ, ਤੁਹਾਨੂੰ ਲੱਗਦਾ ਰਹਿੰਦਾ ਤਾਂ ਹੈਗਾ, ਇੱਕ ਤਾਂ ਜਨਰਲ ਸਟੇਟਮੈਂਟ ਆ ਵੈਸੇ।
ਤੁਸੀਂ ਕਦੇ ਵੀ ਇਲੈਕਸ਼ਨ ਲੜੋ, ਮੈਂ 1.75 ਲੱਖ ਵੋਟਾਂ ਤੇ ਜਿੱਤਿਆ, ਤਾਂ ਮੈਨੂੰ ਅੱਜ ਵੀ ਲੱਗਦਾ ਕਿ ਜੇ ਮੈਂ ਇਹ ਗੱਲਾਂ ਵੀ ਕਰ ਲੈਂਦਾ ਤਾਂ ਮੈਂ ਹੋਰ ਸ਼ਾਇਦ ਜਿੱਤਦਾ। ਸੋ ਇਸ ਕਰਕੇ ਇਹ ਹਮੇਸ਼ਾ ਹੀ ਰਹਿੰਦਾ ਹੈ ਕਿ ਜੇ ਅਸੀਂ 7 ਜਿੱਤੇ ਹੈ।
ਨਹੀਂ, ਜਿਵੇਂ ਇੱਕ ਆਇਆ ਵੀ ਅਨੰਦਪੁਰ ਸਾਹਿਬ ਜਾਂ ਹੁਸ਼ਿਆਰਪੁਰ ਵੀ ਜਿੱਤੀ ਜਾ ਸਕਦੀ ਸੀ, ਤੁਹਾਡਾ ਕੀ
ਕਿਉਂ ਨਹੀਂ ਜਿੱਤੀ ਜਾ ਸਕਦੀ ਸੀ ਜੀ? ਮੈਂ ਤਾਂ ਹਮੇਸ਼ਾ ਕਹਿਣਾ ਕਿ ਜਿੱਤੀ ਜਾ ਸਕਦੀ ਸੀ ਔਰ ਲੀਡ ਵੀ ਹੋਰ ਵੱਧ ਸਕਦੀ ਸੀ, ਸਾਡਾ ਵੋਟ ਸ਼ੇਅਰ ਵੀ ਹੋਰ ਵੱਧ ਸਕਦਾ ਸੀ। ਇਹ ਹੁੰਦਾ ਹੀ ਹੈ। ਸੋ ਪਾਰਟੀ ਨੂੰ ਇਹ ਦੇਖਣ 'ਚ ਕੋਈ ਹਰਜ ਨਹੀਂ ਹੈ।